أعوذ بالله من الشيطان الرجيم۔ بسم الله الرحمن الرحيم۔ قال الله تبارك وتعالى في القرآن المجيد والفرقان الحميد: لقد كان لكم في رسول الله أسوة حسنة۔ صدق الله العظيم وصدق رسوله النبي الكريم، ونحن على ذلك لمن الشاهدين والشاكرين، والحمد لله رب العالمين۔ ਮੁਹਤਰਮ ਹਜ਼ਰਾਤ, ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ Ramzan ul mubarik ਦਾ ਇਹ ਬਰਕਤਾਂ ਭਰਿਆ ਮਹੀਨਾ ਚੱਲ ਰਿਹਾ ਹੈ, ਤੇ ਇਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੁਛ ਲਬ ਕੁਸ਼ਾਈ ਦਾ, ਯਾਨੀ ਕਿ ਕੁਛ ਗੱਲਾਂ ਬੋਲਣ ਦਾ ਮੌਕਾ ਮਿਲਿਆ। ਦੁਆ ਹੈ ਕਿ ਅੱਲਾਹ ਤਾਲਾ ਹੱਕ ਬਾਤ ਕਹਿਣ ਔਰ ਉਸ ਦੇ ਉੱਪਰ ਅਮਲ ਕਰਨ ਦੀ ਤੌਫੀਕ ਅਤਾ ਫਰਮਾਵੇ। ਅੱਜ ਦਾ ਮਜ਼ਮੂਨ ਜਿਵੇਂ ਕਿ Quraan ਦਾ ਪੈਗਾਮ ਇਨਸਾਨੀਅਤ ਦੇ ਨਾਮ। ਅਗਰ ਸੋਚਿਆ ਜਾਵੇ, ਦੇਖਿਆ ਜਾਵੇ ਤਾਂ ਅੱਲਾਹ ਤਾਲਾ ਨੇ Quraan ਮਜੀਦ ਜੋ ਆਖਰੀ ਨਬੀ ਹਜ਼ਰਤ Muhammad ਸੱਲੱਲਾਹੁ ਅਲੈਹਿ ਵਸੱਲਮ ਦੇ ਉੱਪਰ ਨਾਜ਼ਿਲ ਕੀਤਾ, ਇਹ ਸਾਰੀ ਇਨਸਾਨੀਅਤ ਵਾਸਤੇ ਨਹੀਂ ਬਲਕਿ ਕਿਆਮਤ ਤੱਕ ਦੇ ਲੋਕਾਂ ਵਾਸਤੇ ਔਰ ਜ਼ਮੀਨ ਦੇ ਉੱਪਰ ਹਰ ਜੋ ਵੀ ਚੀਜ਼ ਚੱਲ ਰਹੀ ਹੈ ਜਾਂ ਐਗਜ਼ਿਸਟ ਕਰ ਰਹੀ ਹੈ ਜਾਂ ਫਨਾ ਹੋ ਰਹੀ ਹੈ ਜਾਂ ਪੈਦਾ ਹੋ ਰਹੀ ਹੈ, ਹਰ ਚੀਜ਼ ਦੀ ਇੱਕ ਮੁਕੰਮਲ ਜਾਣਕਾਰੀ ਔਰ ਹਰ ਚੀਜ਼ ਦਾ ਇੱਕ ਪੈਗਾਮ ਔਰ ਖਾਸ ਕਰਕੇ ਦੀਨ Islam ਦਾ ਇੱਕ ਪੈਗਾਮ ਇਸ Quraan ਪਾਕ ਦੇ ਅੰਦਰ ਅੱਲਾਹ ਤਾਲਾ ਨੇ ਨਾਜ਼ਿਲ ਕੀਤਾ ਔਰ ਦੀਨ ਨੂੰ Quraan ਪਾਕ ਦੇ ਵਿੱਚ ਮੁਕੰਮਲ ਕਰ ਦਿੱਤਾ ਔਰ ਆਖਰੀ ਦੀਨ ਬਣਾ ਕੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਉੱਪਰ ਨਾਜ਼ਿਲ ਕੀਤਾ। ਆਪਾਂ ਦੇਖਦੇ ਹਾਂ ਕਿ ਦੁਨੀਆ ਦੇ ਅੰਦਰ ਜਿਵੇਂ ਕੋਈ ਕੰਪਨੀ ਹੁੰਦੀ ਹੈ, ਜਦੋਂ ਕੋਈ ਪ੍ਰੋਡਕਟ ਤਿਆਰ ਕਰਦੀ ਹੈ ਤਾਂ ਉਹ ਕੰਪਨੀ ਜੋ ਹੈ ਆਪਣੀ ਚੀਜ਼ ਦੇ ਨਾਲ, ਆਪਣੇ ਪ੍ਰੋਡਕਟ ਦੇ ਨਾਲ ਇੱਕ ਗਾਈਡਲਾਈਨ ਦੇ ਤੌਰ ਦੇ ਉੱਪਰ ਇੱਕ ਬੁੱਕ, ਇੱਕ ਕਿਤਾਬ ਦਿੰਦੀ ਹੈ ਔਰ ਉੱਥੇ ਹੀ ਬਸ ਨਹੀਂ ਕਰਦੀ, ਬਲਕਿ ਕੁਝ ਇੰਜੀਨੀਅਰ ਔਰ ਕੁਝ ਹੋਰ ਇਸ ਤਰ੍ਹਾਂ ਦੇ ਆਫਿਸ ਔਰ ਇਸ ਤਰ੍ਹਾਂ ਦੇ ਸਟੇਸ਼ਨ ਬਣਾਏ ਜਾਂਦੇ ਹੈ ਕਿ ਜਿੱਥੇ ਉਸ ਚੀਜ਼ ਦੀ ਰਿਪੇਅਰ ਹੁੰਦੀ ਹੈ ਔਰ ਉਸ ਗਾਈਡਲਾਈਨ ਦੇ ਵਿੱਚ ਬਾਕਾਇਦਾ ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਇਸ ਚੀਜ਼ ਨੂੰ ਇਸਤੇਮਾਲ ਕਰਨਾ ਤੇ ਕਿਵੇਂ ਇਸਤੇਮਾਲ ਕਰਨਾ ਔਰ ਫਿਰ ਜਦੋਂ ਇਹਦੇ ਵਿੱਚ ਕੋਈ ਖਰਾਬੀ ਹੁੰਦੀ ਹੈ ਤੇ ਕਿੱਥੇ ਆਉਂਦੀ ਹੈ ਔਰ ਕਿੱਥੇ ਤੁਸੀਂ ਇਹਦੀ ਰਿਪੇਅਰ ਕਰਾਉਣੀ ਹੈ, ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਦੱਸੀਆਂ ਹੁੰਦੀਆਂ ਨੇ। ਲੇਕਿਨ ਇਸੇ ਤਰ੍ਹਾਂ ਅੱਲਾਹ ਤਾਲਾ ਨੇ ਇਸ ਮਿਸਾਲ ਦੇ ਉੱਪਰ ਆਪਾਂ ਸਮਝੀਏ ਕਿ Quraan ਮਜੀਦ ਨੂੰ ਜਦੋਂ ਇਨਸਾਨੀਅਤ ਦੇ ਉੱਪਰ ਨਾਜ਼ਿਲ ਕੀਤਾ, ਅਠਾਰਾਂ ਹਜ਼ਾਰ ਮਖਲੂਕਾਤ ਦੇ ਵਿੱਚੋਂ ਜਦੋਂ ਆਲਾ ਔਰ ਅਫਜ਼ਲ ਇੱਕ ਮਖਲੂਕ ਨੂੰ ਬਣਾਇਆ ਤਾਂ ਇਨਸਾਨ ਨੂੰ ਬਣਾਇਆ। ਤਾਂ ਉਸ ਮਖਲੂਕ ਨੂੰ ਜਦੋਂ ਬਣਾਇਆ ਤਾਂ ਉਹ ਸਿਰਫ ਇਹ ਨਹੀਂ ਹੈ ਕਿ ਬਣਾ ਕੇ ਦੁਨੀਆ ਦੇ ਅੰਦਰ ਛੱਡ ਦਿੱਤਾ ਕਿ ਜਿਵੇਂ ਮਰਜ਼ੀ, ਜਿਸ ਤਰ੍ਹਾਂ ਮਰਜ਼ੀ, ਜਿਸ ਹਾਲ ਦੇ ਅੰਦਰ ਜ਼ਿੰਦਗੀ ਗੁਜ਼ਾਰੇ, ਬਲਕਿ ਕਮੋ ਬੇਸ਼ ਸਵਾ ਲੱਖ ਅੰਬੀਆ ਅਲੈਹਿਮੁਸਸਲਾਤੁ ਵਸਲਾਮ ਦਾ ਸਿਲਸਿਲਾ ਜਾਰੀ ਕਰਕੇ ਉਹਨਾਂ ਲੋਕਾਂ ਨੂੰ ਸਹੀ ਰਾਹ ਦੱਸਣ ਵਾਸਤੇ ਭੇਜਿਆ। ਔਰ ਫਿਰ ਉੱਥੇ ਹੀ ਬਸ ਨਹੀਂ ਕੀਤੀ, ਬਲਕਿ Quraan ਮਜੀਦ ਦੀ ਸ਼ਕਲ ਦੇ ਵਿੱਚ ਜਦੋਂ ਇਹ ਦੀਨ ਮੁਕੰਮਲ ਹੋਇਆ ਤਾਂ ਇਹ Quraan ਮਜੀਦ ਦੀ ਸ਼ਕਲ ਦੇ ਅੰਦਰ ਇੱਕ ਦਸਤੂਰ ਹਯਾਤ, ਮੁਕੰਮਲ ਦਸਤੂਰ ਹਯਾਤ ਨਾਜ਼ਿਲ ਕੀਤਾ ਔਰ ਉਸ ਦੇ ਅੰਦਰ ਸਮਝਾ ਦਿੱਤਾ ਕਿ ਤੁਸੀਂ ਜ਼ਿੰਦਗੀ ਕਿਸ ਤਰ੍ਹਾਂ ਬਸਰ ਕਰਨੀ ਹੈ।
ਜਿਵੇਂ ਕਿ ਮੈਂ ਮਿਸਾਲ ਦਿੱਤੀ ਸੀ ਕਿ ਦੁਨੀਆ ਦੀ ਕੋਈ ਕੰਪਨੀ ਤਿਆਰ ਕਰਦੀ ਹੈ ਪ੍ਰੋਡਕਟ, ਤੇ ਜਦੋਂ ਉਹ ਖਰਾਬ ਹੁੰਦਾ ਹੈ, ਆਪਾਂ ਦੇਖਦੇ ਹਾਂ ਕਿ ਮੋਬਾਈਲ ਅਗਰ ਖਰਾਬ ਹੋ ਗਿਆ ਤਾਂ ਅਗਰ ਉਸ ਨੂੰ ਸੁਨਾਰ ਦੇ ਕੋਲ ਲੈ ਕੇ ਜਾਈਏ ਤਾਂ ਇਹ ਵੀ ਬੇਵਕੂਫੀ ਹੈ, ਔਰ ਇਸੇ ਤਰ੍ਹਾਂ ਅਗਰ ਉਸ ਮੋਬਾਈਲ ਨੂੰ ਕੋਈ ਹਕੀਮ, ਕਿਸੇ ਡਾਕਟਰ ਕੋਲ ਲੈ ਕੇ ਜਾਈਏ ਤਾਂ ਉਹ ਵੀ ਬੇਵਕੂਫੀ ਹੈ। ਉਸ ਦੇ ਵਿੱਚ ਸਾਰਾ ਕੁਝ ਦੱਸਿਆ ਕਿ ਇਹਦੇ ਕਸਟਮਰ ਕੇਅਰ ਕਿੱਥੇ ਨੇ ਔਰ ਕਿੱਥੋਂ ਇਸ ਦੀ ਰਿਪੇਅਰ ਹੋਊਗੀ। ਇਸੇ ਤਰ੍ਹਾਂ Quraan ਮਜੀਦ ਦੇ ਅੰਦਰ ਅੱਲਾਹ ਤਾਲਾ ਨੇ ਨਾਜ਼ਿਲ ਫਰਮਾ ਦਿੱਤਾ ਕਿ ਅਗਰ ਤੁਸੀਂ ਦੁਨੀਆ ਔਰ ਆਖਰਤ ਦੇ ਅੰਦਰ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਆਖਰੀ ਨਬੀ ਹਜ਼ਰਤ Muhammad ਸੱਲੱਲਾਹੁ ਅਲੈਹਿ ਵਸੱਲਮ ਦੀ ਇਤਿਬਾ ਔਰ ਪੈਰਵੀ ਕਰੋ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਪੈਰਵੀ ਨੂੰ ਛੱਡ ਕੇ ਅਗਰ ਅਸੀਂ ਕਿਤੇ ਵੀ ਭਟਕਾਂਗੇ ਜਾਂ ਕਾਮਯਾਬੀ ਦਾ ਰਸਤਾ ਲੱਭਾਂਗੇ ਤਾਂ ਸਮਝੋ ਕਿ ਅਸੀਂ ਨਾਕਾਮੀ ਵੱਲ ਤਾਂ ਜਾ ਸਕਦੇ ਹਾਂ, ਲੇਕਿਨ ਕਾਮਯਾਬੀ ਵੱਲ ਨਹੀਂ ਪਹੁੰਚ ਸਕਦੇ। ਅੱਲਾਹ ਤਾਲਾ ਨੇ ਜਦੋਂ Quraan ਮਜੀਦ ਨੂੰ ਨਾਜ਼ਿਲ ਕੀਤਾ ਔਰ ਇਸ ਦੇ ਬਾਰੇ ਇਹ ਵੀ ਫਰਮਾ ਦਿੱਤਾ ਕਿ ਇਸ ਦੀ ਮੈਂ ਹੀ ਹਿਫਾਜ਼ਤ ਕਰੂੰਗਾ ਔਰ ਮੈਂ ਹੀ ਇਸ ਨੂੰ ਨਾਜ਼ਿਲ ਕਰਨ ਵਾਲਾ ਹਾਂ। ਤੇ ਜਦੋਂ ਦਾ Quraan ਮਜੀਦ ਨਾਜ਼ਿਲ ਹੋਇਆ, ਇਸ ਦੇ ਅੰਦਰ ਦੇਖਿਆ ਜਾਵੇ ਤਾਂ ਅੱਜ ਤੱਕ ਕੋਈ ਜ਼ਬਰ ਜ਼ੇਰ ਕਿਸੇ ਚੀਜ਼ ਦਾ ਫਰਕ ਨਹੀਂ ਹੋਇਆ, ਔਰ ਇਹ ਅੱਲਾਹ ਤਾਲਾ ਦਾ ਵਾਅਦਾ ਹੈ ਕਿ ਇਸ ਨੂੰ ਇਸੇ ਤਰ੍ਹਾਂ ਮਹਿਫੂਜ਼ ਰੱਖਣਗੇ ਅੱਲਾਹ ਤਾਲਾ। ਤਾਂ ਸਾਨੂੰ ਇਨਸਾਨਾਂ ਨੂੰ ਦੁਨੀਆ ਦੇ ਅੰਦਰ ਆਉਣ ਦਾ ਜੋ ਮਕਸਦ ਹੈ, ਉਹ ਸਮਝ ਲੈਣਾ ਚਾਹੀਦਾ ਹੈ, ਔਰ ਇਹ ਸਮਝ ਲੈਣਾ ਚਾਹੀਦਾ ਕਿ ਜਦ ਅਠਾਰਾਂ ਹਜ਼ਾਰ ਮਖਲੂਕਾਤ ਦੇ ਵਿੱਚੋਂ ਅੱਲਾਹ ਤਾਲਾ ਨੇ ਆਲਾ ਉਲ ਅਫਜ਼ਲ ਬਣਾਇਆ ਤਾਂ ਇਸ ਦਾ ਮਕਸਦ ਕੀ ਹੈ। ਸਾਡੇ ਕੋਲ ਜਦੋਂ ਘਰ ਦੇ ਅੰਦਰ ਕੋਈ ਕੀਮਤੀ ਚੀਜ਼ ਹੁੰਦੀ ਹੈ, ਅਸੀਂ ਦੇਖਦੇ ਹਾਂ ਕਿ ਲੋਹੇ ਦਾ ਕੋਈ ਔਜ਼ਾਰ ਹੈ, ਚਾਹੇ ਉਹ ਟਨਾਂ ਔਰ ਕੁਇੰਟਲਾਂ ਦੇ ਹਿਸਾਬ ਨਾਲ ਹੈ, ਲੇਕਿਨ ਉਸ ਨੂੰ ਅਸੀਂ ਵਿਹੜੇ ਦੇ ਅੰਦਰ ਰੱਖਦੇ ਹਾਂ। ਔਰ ਇਸੇ ਤਰ੍ਹਾਂ ਅਗਰ ਸੋਨੇ ਦੀ ਕੋਈ ਚੀਜ਼ ਹੈ, ਚਾਹੇ ਉਹ ਸੌ ਗ੍ਰਾਮ ਦੀ ਹੈ, ਤਾਂ ਉਸ ਨੂੰ ਕਈ ਸਾਰੇ ਤਾਲਿਆਂ ਦੇ ਅੰਦਰ ਬੰਦ ਕਰਕੇ ਰੱਖਦੇ ਹਾਂ। ਤਾਂ ਪਤਾ ਚੱਲਿਆ ਕਿ ਜੋ ਜਿੰਨੀ ਕੀਮਤੀ ਚੀਜ਼ ਹੁੰਦੀ ਹੈ, ਉਸ ਦਾ ਉਨੀ ਹੀ ਜ਼ਿਆਦਾ ਕੇਅਰ ਬਣਦੀ ਹੈ, ਉਸ ਦੀ ਉਨੀ ਹੀ ਹਿਫਾਜ਼ਤ ਦਾ ਜ਼ਿੰਮਾ ਹੈ। ਤੇ ਜਦੋਂ ਅੱਲਾਹ ਤਾਲਾ ਨੇ ਸਾਨੂੰ ਅਠਾਰਾਂ ਹਜ਼ਾਰ ਮਖਲੂਕਾਤ ਦੇ ਵਿੱਚੋਂ ਆਲਾ ਔਰ ਅਫਜ਼ਲ ਬਣਾਇਆ ਤਾਂ ਸਾਨੂੰ ਸੋਚਣਾ ਚਾਹੀਦਾ ਕਿ ਸਾਡਾ ਮਕਸਦ ਕੀ ਹੈ। ਇਸ ਦੁਨੀਆ ਦੇ ਅੰਦਰ ਆਉਣ ਦਾ ਮਕਸਦ ਸਿਰਫ ਇੰਨਾ ਹੀ ਨਹੀਂ ਹੈ ਕਿ ਅਸੀਂ ਆਪਣੀ ਰੋਜ਼ੀ ਰੋਟੀ ਕਮਾਈਏ ਔਰ ਬੀਵੀ ਬੱਚਿਆਂ ਦੀ ਫਿਕਰ ਕਰਕੇ ਘਰ-ਬਾਰ ਬਣਾ ਕੇ, ਕੋਠੀ ਬੰਗਲੇ ਗੱਡੀਆਂ ਤਿਆਰ ਕਰਕੇ ਉਹ ਚਲੇ ਜਾਈਏ। ਸਿਰਫ ਇੰਨਾ ਸਾਡਾ ਕੰਮ ਨਹੀਂ ਹੈ। ਅਗਰ ਸਿਰਫ ਇੰਨਾ ਕੰਮ ਹੁੰਦਾ, ਬੀਵੀ ਬੱਚਿਆਂ ਨੂੰ ਪਾਲਣਾ ਮਕਸਦ ਹੁੰਦਾ, ਤਾਂ ਫਿਰ ਸਾਡੇ ਤੋਂ ਵਧੀਆ ਜੋ ਹੈ ਅੱਲਾਹ ਤਾਲਾ ਦੀ ਹੋਰ ਮਖਲੂਕਾਂ ਕੰਮ ਕਰ ਰਹੀਆਂ ਨੇ। ਜਾਨਵਰ ਨੇ ਇਨਸਾਨ ਤੋਂ ਵਧੀਆ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ, ਲੇਕਿਨ ਅੱਲਾਹ ਤਾਲਾ ਨੇ ਇਨਸਾਨ ਨੂੰ ਆਪਣਾ ਖਲੀਫਾ ਬਣਾ ਕੇ ਦੁਨੀਆ ਦੇ ਅੰਦਰ ਭੇਜਿਆ ਔਰ ਫਿਰ ਇਸ ਦੇ ਉੱਪਰ ਜੋ Quraan ਮਜੀਦ ਨਾਜ਼ਿਲ ਕੀਤਾ, ਉਸ ਦੇ ਜ਼ਰੀਏ ਜ਼ਿੰਮੇਵਾਰੀ ਦੇ ਦਿੱਤੀ ਕਿ ਤੁਸੀਂ ਆਪ ਵੀ ਚੰਗੀ ਜ਼ਿੰਦਗੀ ਗੁਜ਼ਾਰਨੀ ਹੈ, ਔਰ ਇਸੇ ਤਰ੍ਹਾਂ ਆਉਣ ਵਾਲੇ ਹੋਰ ਜੋ ਦੀਨ ਤੋਂ ਦੂਰ ਲੋਕ ਨੇ, ਜੋ ਅਲੱਗ-ਅਲੱਗ ਮਜ਼ਹਬ ਔਰ ਦੀਨ ਦੇ ਅੰਦਰ ਦਾਖਲ ਹੋ ਚੁੱਕੇ ਨੇ ਜਾਂ ਅੱਲਾਹ ਤਾਲਾ ਦੇ ਦੱਸੇ ਹੋਏ ਰਸਤੇ ਤੋਂ ਗੁੰਮਰਾਹ ਹੋ ਚੁੱਕੇ ਨੇ, ਤੁਸੀਂ ਉਹਨਾਂ ਨੂੰ ਵੀ ਸਹੀ ਰਸਤੇ ਦੇ ਉੱਪਰ ਲੈ ਕੇ ਆਉਣਾ। ਇੱਕ ਈਮਾਨ ਵਾਲੇ ਦੀ ਜ਼ਿੰਦਗੀ ਜੋ ਹੈ, ਉਹ ਸਿਰਫ ਇਹ ਨਹੀਂ ਹੋਣੀ ਚਾਹੀਦੀ ਆਪਣੇ ਘਰ ਦਾ ਘਰ ਦੇ ਦਾਇਰੇ ਦੇ ਅੰਦਰ ਤੱਕ ਜਾਂ ਫਿਰ ਘਰੋਂ ਮਸਜਿਦ ਤੱਕ ਦੀ ਜਾਂ ਫਿਰ ਮਸਜਿਦ ਤੋਂ ਮਦਰਸੇ ਤੱਕ ਦੀ ਜ਼ਿੰਦਗੀ ਨਹੀਂ ਹੋਣੀ ਚਾਹੀਦੀ, ਬਲਕਿ ਉਸ ਦੀ ਜ਼ਿੰਦਗੀ ਦੇ ਵਿੱਚੋਂ ਇੱਕ ਇੱਕ ਸਬਕ ਜੋ ਹੈ ਉਸ ਦੇ ਦੇਖਣ ਵਾਲਿਆਂ ਨੂੰ ਸਿੱਖਣ ਵਾਸਤੇ ਮਿਲਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਅਸੀਂ ਮਸਜਿਦ ਤੋਂ ਮਦਰਸੇ ਤੱਕ ਤਾਂ ਮੁਸਲਮਾਨ ਹੈਗੇ ਹਾਂ, ਘਰੋਂ ਮਸਜਿਦ ਤੱਕ ਦੇ ਮੁਸਲਮਾਨ ਹਾਂ, ਲੇਕਿਨ ਉਸ ਤੋਂ ਇਲਾਵਾ ਸਾਡੀ ਜ਼ਿੰਦਗੀ ਦਾ ਕੀ ਕਿੱਥੇ ਵਕਤ ਬਤੀਤ ਰਿਹਾ, ਇਹਦਾ ਸਾਨੂੰ ਕੋਈ ਪਤਾ ਨਹੀਂ ਹੈ। ਬਲਕਿ ਸਾਡਾ ਹਰ ਅਮਲ, ਚਾਹੇ ਉਹ ਤਿਜਾਰਤ ਦੀ ਲਾਈਨ ਨਾਲ ਹੋਵੇ, ਚਾਹੇ ਉਹ ਕਿਸੇ ਮਜ਼ਦੂਰੀ ਦੀ ਲਾਈਨ ਨਾਲ ਹੋਵੇ, ਚਾਹੇ ਉਹ ਵਕਾਲਤ ਦੇ ਡਿਪਾਰਟਮੈਂਟ ਦੇ ਹੋਵੇ, ਚਾਹੇ ਉਹ ਡਾਕਟਰੀ ਲਾਈਨ ਨਾਲ ਹੋਵੇ, ਕਿਸੇ ਵੀ ਦੁਨੀਆ ਦੇ ਮਰਹਲੇ ਦੇ ਅੰਦਰ ਅਸੀਂ ਜ਼ਿੰਦਗੀ ਗੁਜ਼ਾਰ ਰਹੇ ਹਾਂ, ਤਾਂ ਸਾਡੇ ਉੱਪਰੋਂ ਜੋ ਹੈ ਦੀਨਦਾਰੀ ਝਲਕਣੀ ਚਾਹੀਦੀ ਹੈ। ਦੀਨਦਾਰੀ ਸਿਰਫ ਇਹੀ ਹੈ ਕਿ ਅੱਲਾਹ ਦਾ ਹੁਕਮ ਔਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਪਿਆਰਾ ਤਰੀਕਾ ਸਾਡੀ ਜ਼ਿੰਦਗੀ ਦੇ ਅੰਦਰ ਹੋਊਗਾ ਤਾਂ ਅਸੀਂ ਹਰ ਇੱਕ ਡਿਪਾਰਟਮੈਂਟ ਦੇ ਅੰਦਰ ਕਾਮਯਾਬ ਹੋਵਾਂਗੇ। ਕਾਮਯਾਬੀ ਦਾ ਮਕਸਦ ਇਹ ਨਹੀਂ ਹੈ ਕਿ ਉੱਚੀ ਪੋਸਟ ਦੇ ਅੰਦਰ ਪਹੁੰਚ ਗਏ ਜਾਂ ਹੋਰ ਅਪਰੋਚ ਮਿਲ ਗਈ ਸਾਨੂੰ ਤਾਂ ਅਸੀਂ ਕਾਮਯਾਬ ਹੋ ਗਏ, ਬਲਕਿ ਕਾਮਯਾਬੀ ਦਾ ਦਾਰੋ ਮਦਾਰ ਜੋ ਹੈ ਉਹ ਅੱਲਾਹ ਤਾਲਾ ਦੀ ਨਜ਼ਰਾਂ ਦੇ ਅੰਦਰ ਮਕਬੂਲੀਅਤ ਦਾ ਹੋਣਾ ਹੈ। ਔਰ ਮਕਬੂਲੀਅਤ ਦੀ ਨਿਸ਼ਾਨੀ ਇਹੀ ਹੈ ਕਿ ਜਦੋਂ ਅੱਲਾਹ ਤਾਲਾ ਕਿਸੇ ਬੰਦੇ ਤੋਂ ਸਹੀ ਸੱਚੇ ਰਸਤੇ ਦੇ ਉੱਪਰ ਦੀਨ ਦਾ ਕੰਮ ਲੈ ਲਵੇ ਜਾਂ ਫਿਰ ਦੁਨੀਆ ਦੇ ਕਿਸੇ ਡਿਪਾਰਟਮੈਂਟ ਦੇ ਅੰਦਰ ਹੈ, ਅਗਰ ਉਸ ਨੂੰ ਮਕਬੂਲੀਅਤ ਮਿਲ ਰਹੀ ਹੈ ਤਾਂ ਸਮਝੋ ਕਿ ਅੱਲਾਹ ਤਾਲਾ ਦਾ ਉਸ ਦੇ ਉੱਪਰ ਖਾਸ ਫਜ਼ਲ ਔਰ ਕਰਮ ਹੈ। ਤਾਂ ਇਸ ਕਰਕੇ ਸਾਨੂੰ ਜੋ ਦੀਨਦਾਰੀ ਦਾ ਮਕਸਦ ਹੈ ਉਹ ਇਹੀ ਹੈ ਕਿ ਅੱਲਾਹ ਦੇ ਹੁਕਮ ਔਰ ਨਬੀ ਪਾਕ ਦੇ ਮੁਕੰਮਲ ਤਰੀਕੇ ਜੋ ਹੈ ਸਾਡੀ ਜ਼ਿੰਦਗੀ ਦੇ ਅੰਦਰ ਹੋਣੇ ਚਾਹੀਦੇ ਹੈ। ਔਰ Quraan ਮਜੀਦ ਸਿਰਫ ਇਸ ਵਾਸਤੇ ਨਹੀਂ ਹੈ ਕਿ ਸਿਰਫ ਇੱਕ ਮਹੀਨੇ ਰਮਜ਼ਾਨ ਦੇ ਅੰਦਰ ਉਸ ਦੀ ਪਾਬੰਦੀ ਕਰ ਲਈ ਜਾਂ ਉਸ ਨੂੰ ਪੜ੍ਹ ਕੇ ਜਾਂ ਸੁਣ ਕੇ ਅਸੀਂ ਗਿਆਰਾਂ ਮਹੀਨਿਆਂ ਵਾਸਤੇ ਬਰੀ ਹੋ ਗਏ ਕਿ ਮੁੜ ਕੇ ਅਸੀਂ ਪਿੱਛੇ ਨਹੀਂ ਦੇਖਣਾ ਕਿ Quraan ਮਜੀਦ ਦਾ ਪੈਗਾਮ ਕੀ ਹੈ, ਬਲਕਿ ਸਾਨੂੰ Quraan ਮਜੀਦ ਨੂੰ ਪੜ੍ਹਨ ਦੇ ਨਾਲ ਨਾਲ ਸਮਝਣ ਦੀ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਤਾਲੀਮ ਦੇਣੀ ਚਾਹੀਦੀ ਹੈ ਕਿ ਜਦੋਂ ਅਸੀਂ ਕਮ ਅਜ਼ ਕਮ ਨਮਾਜ਼ ਦੇ ਅੰਦਰ ਜਦੋਂ Quraan ਮਜੀਦ ਦੀ ਤਿਲਾਵਤ ਕਰ ਰਹੇ ਹਾਂ ਤੇ ਦੱਸਿਆ ਜਾਂਦਾ ਕਿ ਨਮਾਜ਼ ਦੇ ਅੰਦਰ ਬੰਦਾ ਆਪਣੇ ਰੱਬ ਦੇ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ ਹੈ। ਤੇ ਅੱਜ ਦੁਨੀਆ ਦੇ ਅੰਦਰ ਅਗਰ ਦੇਖਿਆ ਜਾਵੇ ਤਾਂ ਕਿਸੇ ਮਿਨਿਸਟਰ ਦਾ, ਕਿਸੇ ਛੋਟੇ ਮੋਟੇ ਪੋਲੀਟਿਕਸ ਬੰਦੇ ਦਾ ਅਗਰ ਸਾਨੂੰ ਟਾਈਮ ਮਿਲਦਾ ਗੱਲਾਂ ਬਾਤਾਂ ਕਰਨ ਦਾ, ਤਾਂ ਬੰਦਾ ਸਾਰੇ ਪਾਸੋਂ ਤਵੱਜੋ ਹਟਾ ਕੇ ਉਸ ਵੱਲ ਧਿਆਨ ਰੱਖਦਾ ਕਿ ਕਿਤੇ ਮੇਰੇ ਇੱਕ ਵੀ ਮਿੰਟ ਮਿਸ ਨਾ ਹੋ ਜਾਵੇ। ਔਰ ਅਗਰ ਇਹ ਹੋਵੇ ਕਿ ਸਾਨੂੰ ਸੀਐਮ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲ ਗਿਆ ਔਰ ਬੰਦਾ ਉੱਥੇ ਜਾ ਕੇ ਜਦੋਂ ਮੁਲਾਕਾਤ ਦਾ ਮੌਕਾ ਮਿਲਿਆ, ਡੇਟ ਫਿਕਸ ਹੋਈ, ਉੱਥੋਂ ਜਾ ਕੇ ਕੰਧਾਂ ਕੋਲੇ ਝਾਕਣ ਲੱਗ ਜਾਏ ਜਾਂ ਉਰਲੇ ਪਾਸੇ ਦੇਖਣ ਲੱਗ ਜਾਵੇ, ਤਾਂ ਉਸ ਤੋਂ ਬੜਾ ਕੋਈ ਬੇਵਕੂਫ ਨਹੀਂ ਸਮਝਿਆ ਜਾਊਗਾ। ਤਾਂ ਜੋ ਸਾਰੀ ਦੁਨੀਆ ਦਾ ਖਾਲਿਕ ਕਾਇਨਾਤ ਹੈ, ਮਾਲਿਕ ਕੁੱਲ ਹੈ, ਰੱਬ ਹੈ ਔਰ ਸਾਰੇ ਜਹਾਨਾਂ ਨੂੰ ਪਾਲਣ ਵਾਲਾ ਹੈ, ਜਦੋਂ ਉਸ ਦੇ ਸਾਹਮਣੇ ਸਾਨੂੰ ਗੱਲਾਂ ਕਰਨ ਦਾ ਮੌਕਾ ਮਿਲਦਾ, ਯਾਨੀ ਨਮਾਜ਼ ਦੀ ਹਾਲਤ ਦੇ ਅੰਦਰ, ਤਾਂ ਫਿਰ ਸਾਨੂੰ ਸੋਚਣਾ ਚਾਹੀਦਾ ਔਰ ਸਮਝਣਾ ਚਾਹੀਦਾ ਕਿ ਅਸੀਂ ਰੱਬ ਦੇ ਮੂਹਰੇ ਖੜੇ ਹਾਂ ਨੀਅਤ ਬੰਨ੍ਹ ਕੇ, ਔਰ ਅਸੀਂ ਕਹਿ ਰਹੇ ਹਾਂ ਸੁਬਹਾਨਕ ਅੱਲਾਹੁੰਮਾ ਵ ਬਿਹਮਦਿਕਾ ਵ ਤਬਾਰਕ ਇਸਮੁਕਾ ਵ ਤਆਲਾ ਜੱਦੁਕਾ ਵ ਲਾ ਇਲਾਹਾ ਗੈਰੁਕ, ਤਾਂ ਅਸੀਂ ਆਪਣੇ ਰੱਬ ਦੇ ਨਾਲ ਕੀ ਹਮ ਕਲਾਮੀ ਕਰ ਰਹੇ ਹਾਂ, ਕੀ ਗੱਲਾਂ ਕਰ ਰਹੇ ਹਾਂ। ਇਸੇ ਤਰ੍ਹਾਂ ਜਦੋਂ ਸੂਰਹ ਫਾਤਿਹਾ ਪੜ੍ਹ ਰਹੇ ਹਾਂ ਜਾਂ ਰੁਕੂ ਦੀ ਤਸਬੀਹ ਪੜ੍ਹ ਰਹੇ ਹਾਂ, ਤੇ ਇਸੇ ਤਰ੍ਹਾਂ ਸਜਦੇ ਦੀ ਤਸਬੀਹ ਪੜ੍ਹ ਰਹੇ ਹਾਂ, ਤਾਂ ਸਾਨੂੰ ਇਹ ਸਮਝਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਅਸੀਂ ਆਪਣੇ ਰੱਬ ਦੇ ਨਾਲ ਕੀ ਗੱਲਾਂ ਕਰ ਰਹੇ ਹਾਂ। ਜਦੋਂ ਸਾਨੂੰ ਇਹ ਪਤਾ ਨਹੀਂ ਹੋਊਗਾ ਤਾਂ ਸਾਡੀ ਦਿਲ ਦੀ ਨਮਾਜ਼ ਦੇ ਅੰਦਰ ਜੋ ਹੈ ਦਿਲ ਜਮੀ ਪੈਦਾ ਨਹੀਂ ਹੋਊਗੀ। ਇਸ ਕਰਕੇ ਅੱਜ ਸਭ ਤੋਂ ਜ਼ਿਆਦਾ ਜੋ ਮੁਸੀਬਤ ਔਰ ਪਰੇਸ਼ਾਨੀ ਦੇਖੀ ਜਾਂਦੀ ਹੈ ਕਿ ਨਮਾਜ਼ ਦੇ ਅੰਦਰ ਦਿਲ ਨਹੀਂ ਲੱਗ ਰਿਹਾ, ਜਾਂ ਕੋਈ ਬੰਦਾ ਸ਼ਿਕਵਾ ਕਰਦਾ ਕਿ ਅਸੀਂ ਨਮਾਜ਼ਾਂ ਤਾਂ ਦਿਨ ਰਾਤ ਪੜ੍ਹਦੇ ਹਾਂ, ਪਾਬੰਦੀ ਕਰ ਰਹੇ ਹਾਂ, ਲੇਕਿਨ ਉਸ ਦਾ ਖਮਿਆਜ਼ਾ ਜਾਂ ਉਸ ਦਾ ਭੁਗਤਾਨ ਜਾਂ ਉਸ ਦਾ ਨਤੀਜਾ ਸਾਨੂੰ ਸਾਹਮਣੇ ਨਹੀਂ ਆ ਰਿਹਾ, ਯਾਨੀ ਖੁਸ਼ਹਾਲੀ ਜ਼ਿੰਦਗੀ 'ਚ ਨਹੀਂ ਆ ਰਹੀ ਔਰ ਪਰੇਸ਼ਾਨੀਆਂ ਜਾ ਨਹੀਂ ਰਹੀਆਂ, ਤਾਂ ਸਮਝੋ ਕਿ ਕਿਤੇ ਨਾ ਕਿਤੇ ਉਸ ਇਬਾਦਤ ਦੇ ਅੰਦਰ ਸਾਡੇ ਤੋਂ ਕਮੀ ਹੋ ਰਹੀ ਹੈ। ਇਸ ਕਰਕੇ ਸਿਰਫ ਮਸਜਿਦ ਦੇ ਅੰਦਰ ਜਾ ਕੇ ਉਸ ਨੂੰ ਲੋਕਾਂ ਨੂੰ ਦੇਖ ਕੇ ਜਾਂ ਖੁਦ ਪ੍ਰੈਕਟਿਸ ਕਰ ਲੈਣਾ ਜਾਂ ਕਿ ਰੁਕੂ ਸਜਦਾ ਕਰ ਲੈਣਾ ਇੰਨਾ ਕਾਫੀ ਨਹੀਂ ਹੈ, ਬਲਕਿ ਜੋ ਚੀਜ਼ਾਂ ਅਸੀਂ ਪੜ੍ਹਦੇ ਹਾਂ ਉਹ ਸਾਡੇ ਦਿਲ ਦੇ ਅੰਦਰ ਵੀ ਉਤਰਨੀਆਂ ਚਾਹੀਦੀਆਂ ਨੇ ਔਰ ਉਹਨਾਂ ਨੂੰ ਦੇਖ ਕੇ ਸੋਚ ਸਮਝ ਕੇ ਅੱਲਾਹ ਤਾਲਾ ਦੇ ਨਾਲ ਹਮਕਲਾਮੀ ਕਰਨੀ ਚਾਹੀਦੀ ਹੈ ਬੰਦੇ ਨੂੰ ਕਿ ਅਸੀਂ ਰੱਬ ਤੋਂ ਕੀ ਮੰਗ ਰਹੇ ਹਾਂ ਔਰ ਕੀ ਮੰਗਣਾ ਚਾਹੀਦਾ ਸੀ। ਤਾਂ Quraan ਮਜੀਦ ਜੋ ਅੱਲਾਹ ਤਾਲਾ ਨੇ ਨਾਜ਼ਿਲ ਕੀਤਾ, ਇਹ ਸਿਰਫ ਇੱਕ ਮੁਸਲਿਮ ਕੌਮ ਦੇ ਵਾਸਤੇ ਨਹੀਂ ਹੈ, ਬਲਕਿ ਇਹ ਸਾਰੀ ਇਨਸਾਨੀਅਤ ਵਾਸਤੇ ਇੱਕ ਰੁਸ਼ਦ ਓ ਹਿਦਾਇਤ ਦਾ ਪੈਗਾਮ ਬਣਾ ਕੇ ਭੇਜਿਆ।
ਅੱਜ ਸਾਡੀ ਜ਼ਿੰਦਗੀ ਦੇ ਅੰਦਰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰ ਰਿਹਾ ਹੈ। ਨਵੀਆਂ ਨਵੀਆਂ ਬਿਮਾਰੀਆਂ ਸਾਡੀ ਜ਼ਿੰਦਗੀ ਦੇ ਅੰਦਰ ਆ ਰਹੀਆਂ ਨੇ। ਜਿਵੇਂ ਆਪਾਂ ਦੇਖਦੇ ਹਾਂ ਕਿ ਸਰਵਾਈਕਲ ਦੀ ਬਿਮਾਰੀ ਹੈ ਜਾਂ ਸ਼ੂਗਰ ਦੀ ਹੈ ਜਾਂ ਹੋਰ ਹਾਰਟ ਅਟੈਕ ਨੇ ਜਾਂ ਹੋਰ ਇਸ ਤਰ੍ਹਾਂ ਦੇ ਕੈਂਸਰ ਦੀ ਬਿਮਾਰੀ ਹੈ। ਬਹੁਤ ਸਾਰੀਆਂ ਬਿਮਾਰੀਆਂ ਨੂੰ ਇਨਸਾਨ ਇਨਸਾਨੀਅਤ ਤੋਂ ਦੂਰ ਹੋ ਕੇ, ਯਾਨੀ ਰੱਬ ਦੇ ਦੱਸੇ ਹੋਏ ਤਰੀਕੇ ਤੋਂ ਦੂਰ ਹੋ ਕੇ ਜ਼ਿੰਦਗੀ ਗੁਜ਼ਾਰ ਰਿਹਾ, ਜਿਹਦੇ ਕਰਕੇ ਇਨਸਾਨ ਮੁਸੀਬਤਾਂ ਔਰ ਪਰੇਸ਼ਾਨੀਆਂ ਦੇ ਅੰਦਰ ਘਿਰਦਾ ਜਾ ਰਿਹਾ ਹੈ। ਤਾਂ ਅੱਲਾਹ ਤਾਲਾ ਨੇ ਜੋ ਸਾਡੇ ਉੱਪਰ ਨਮਾਜ਼ ਫਰਜ਼ ਕੀਤੀ ਹੈ ਜਾਂ Quraan ਮਜੀਦ ਦੀ ਤਿਲਾਵਤ ਫਰਜ਼ ਕੀਤੀ ਹੈ ਜਾਂ ਅਸੀਂ ਕਰਦੇ ਹਾਂ, ਜਾਂ ਫਿਰ ਜ਼ਕਾਤ ਦਾ ਮਾਮਲਾ ਹੈ, ਜੋ ਵੀ ਦੀਨ Islam ਦੇ ਅੰਦਰ ਅਰਕਾਨ ਫਰਾਇਜ਼ ਕੀਤੇ ਨੇ ਅੱਲਾਹ ਤਾਲਾ ਨੇ, ਉਹਨਾਂ ਦੇ ਅੰਦਰ ਬਹੁਤ ਬੜੀਆਂ ਹਿਕਮਤਾਂ ਛੁਪੀਆਂ ਹੋਈਆਂ ਨੇ, ਜੋ ਕਿ ਸਿਰਫ ਇਬਾਦਤ ਔਰ ਨੇਕੀ ਦੇ ਤੱਕ ਮੁਸਤਹਿਕ ਨਹੀਂ ਹੈ, ਬਲਕਿ ਉਹਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਕਿ ਇਨਸਾਨ ਜਦੋਂ ਗੌਰ ਕਰਦਾ ਹੈ ਤੇ ਨਮਾਜ਼ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਹੈ। ਇਸੇ ਤਰ੍ਹਾਂ Quraan ਮਜੀਦ ਦੀ ਤਿਲਾਵਤ ਅਗਰ ਕੋਈ ਦਿਲ ਲਗੀ ਦੇ ਨਾਲ ਕਰਦਾ ਹੈ ਤਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਹੱਲ ਹੈ। ਤਾਂ ਸਾਨੂੰ ਸਭ ਤੋਂ ਬੜੀ ਗੱਲ ਇਹ ਹੈ ਕਿ Quraan ਮਜੀਦ ਨੂੰ ਅੱਵਲ ਤਾਂ ਸਾਨੂੰ ਸਿੱਖਣਾ ਚਾਹੀਦਾ ਹੈ ਔਰ ਸਿੱਖ ਕੇ ਉਸ ਤੋਂ ਬਾਅਦ ਜੋ ਹੈ ਪ੍ਰੋਪਰ ਸਹੀ ਪੜ੍ਹ ਕੇ, ਉਸ ਤੋਂ ਸਮਝ ਕੇ ਉਸ ਤੋਂ ਉੱਪਰ ਅਮਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਦੋਂ ਤੱਕ ਅਸੀਂ ਇਹ ਚੀਜ਼ਾਂ ਨਹੀਂ ਕਰਦੇ ਤਾਂ ਸਮਝੋ ਕਿ ਹੋਰ ਲੋਕਾਂ ਦੀ ਤਰ੍ਹਾਂ, ਜਿਸ ਤਰ੍ਹਾਂ ਕਿ ਲੋਕ ਸੰਡੇ ਵਾਲੇ ਦਿਨ ਚਰਚ ਚਲੇ ਗਏ ਜਾਂ ਮੰਦਿਰ ਚਲੇ ਗਏ ਜਾਂ ਕਿਤੇ ਹੋਰ ਗੁਰਦੁਆਰੇ ਚਲੇ ਗਏ, ਤਾਂ ਫਿਰ ਸਾਡਾ ਵੀ ਮਸਜਿਦ ਤੱਕ ਆਵਾਜਾਈ ਕਾਫੀ ਨਹੀਂ ਹੈ, ਬਲਕਿ ਉਹਨਾਂ ਦੇ ਨਾਲ ਤਾਲਮੇਲ ਤੋਂ ਸਾਡਾ ਜਿਹੜਾ ਸਭ ਤੋਂ ਬੜਾ ਫਰਕ ਬਣਦਾ ਉਹੀ ਹੈ ਕਿ ਦੀਨ Islam ਨੂੰ ਅਸੀਂ ਆਪਣੇ ਉੱਪਰ ਲਾਗੂ ਕਰੀਏ। ਜਦੋਂ ਤੱਕ ਅਸੀਂ ਦੀਨ Islam ਨੂੰ ਜਾਂ Quraan ਮਜੀਦ ਦੇ ਅਹਿਕਾਮ ਨੂੰ ਅਸੀਂ ਆਪਣੇ ਉੱਪਰ ਨਾਜ਼ਿਲ ਨਹੀਂ, ਲਾਗੂ ਨਹੀਂ ਕਰਦੇ, ਤਾਂ ਇਹਦਾ ਜਿਹੜਾ ਖਾਸ ਫਾਇਦਾ ਹੋਣਾ ਚਾਹੀਦਾ ਉਹ ਸਾਡੀ ਜ਼ਿੰਦਗੀ 'ਚ ਫਾਇਦਾ ਨਹੀਂ ਆ ਸਕਦਾ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ Quraan ਮਜੀਦ ਪੜ੍ਹਾਈਏ ਔਰ ਆਪਾਂ ਵੀ ਜਿੰਨਾ ਹੋ ਸਕੇ Quraan ਮਜੀਦ ਦੀ ਇਸ ਰਮਜ਼ਾਨ ਦੇ ਅੰਦਰ ਤਿਲਾਵਤ ਕਰੀਏ ਔਰ ਉਸ ਦਾ ਈਸਾਲੇ ਸਵਾਬ ਆਪਣੇ ਜੋ ਗੁਜ਼ਰ ਗਏ ਨੇ ਉਹਨਾਂ ਵਾਸਤੇ ਔਰ ਜੋ ਜ਼ਿੰਦਾ ਨੇ ਉਹਨਾਂ ਵਾਸਤੇ ਹਿਦਾਇਤ ਦਾ ਜ਼ਰੀਆ ਅੱਲਾਹ ਤਾਲਾ ਤੋਂ ਮੰਗੀਏ। ਅੱਲਾਹ ਤਾਲਾ ਆਪਾਂ ਸਾਰਿਆਂ ਨੂੰ ਕਹਿਣ ਸੁਣਨ ਤੋਂ ਜ਼ਿਆਦਾ ਅਮਲ ਦੀ ਤੌਫੀਕ ਅਤਾ ਫਰਮਾਵੇ।